ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦਿਨ ਐਤਵਾਰ 7/7/2024, ਪਰਮਾਤਮਾ ਦੀ ਕਿਰਪਾ ਦੇ ਸਦਕਾ ਜੋ ਸਮੇਂ ਦੀ ਲੋੜ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਬੂਟੇ ਪੌਦੇ ਲਗਾਏ ਗਏ ਹਨ ਰੱਬ ਨਗਰ ਦੇ ਸਾਹਮਣੇ ਸੜਕ ਦੇ ਡਿਵਾਈਡਰ ਤੇ, ਸਭ ਤੋਂ ਵੱਡਾ ਉਪਰਾਲਾ ਧੰਨ ਧੰਨ ਬਾਬਾ ਅਜਮੇਰ ਸਿੰਘ ਰੱਬ ਜੀ ਕਾਰ ਸੇਵਾ ਵਾਲੇ, ਜਿਨ੍ਹਾਂ ਨੇ ਆਪਣੇ ਸੰਸਾਰੀ ਜੀਵਨ ਦੇ ਵਿੱਚ ਸੰਸਾਰ ਦੇ ਭਲੇ ਦੇ ਲਈ ਕਾਰਜ ਕਰਦਿਆਂ ਹੋਇਆਂ ਆਪਣੇ ਜੀਵਨ ਨੂੰ ਗੁਜ਼ਾਰਿਆ, ਉਹਨਾਂ ਉਦੇਸ਼ਾਂ ਨੂੰ ਮੁੱਖ ਰੱਖਦਿਆਂ ਹੋਇਆਂ ਉਸ ਸੰਸਥਾ ਦੇ ਸੇਵਾਦਾਰਾਂ ਨੇ ਇਹ ਉਪਰਾਲਾ ਕੀਤਾ ਤੇ ਨਾਲ ਮੋਗਾ ਹਰਿਆਵਲ ਲਹਿਰ ਦੇ ਜੋ ਸੇਵਾਦਾਰ ਨੇ, ਜੋ ਟੀਮ ਹੈ, ਉਹਨਾਂ ਨੇ ਵੀ ਇਸ ਦੇ ਵਿੱਚ ਆਪਣਾ ਸਹਿਯੋਗ ਦਿੱਤਾ ਹੈ। ਤੇ ਰਾਮੂ ਵਾਲੇ ਤੋਂ ਜੋ ਸੇਵਾਦਾਰ ਆਏ, ਜੋ ਟੀਮ ਆਈ, ਉਹਨਾਂ ਨੇ ਬੂਟੇ ਲਗਾਉਣ ਦੇ ਵਿੱਚ ਸਹਿਯੋਗ ਦਿੱਤਾ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ, ਸਭ ਤੋਂ ਵੱਡਾ ਸ਼ੁਕਰਾਨਾ ਪ੍ਰਮਾਤਮਾ ਦਾ ਹੈ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਦੇ ਦੁਕਾਨਾਂ ਦੇ ਸਾਹਮਣੇ ਇਹ ਬੂਟੇ ਲਗਾਏ ਗਏ ਹਨ ਜਾਂ ਜਿਨ੍ਹਾਂ ਦੀ ਰੇਂਜ ਦੇ ਵਿੱਚ ਇਹ ਬੂਟੇ ਆਉਂਦੇ ਹਨ, ਸਾਰਿਆਂ ਨੇ ਰਲ ਮਿਲ ਕੇ ਇਹਨਾਂ ਬੂਟਿਆਂ ਨੂੰ ਪਾਲਣਾ ਹੈ। ਜੋ ਕੋਈ ਪਾਣੀ ਦੀ ਸੇਵਾ ਕਰ ਸਕਦਾ ਹੈ, ਜੇ ਕੋਈ ਉੱਥੇ ਪਸ਼ੂ ਫਿਰਦਾ ਹੈ ਉਸ ਨੂੰ ਹਟਾਉਣ ਦੀ, ਜਿਸ ਨੂੰ ਵੀ ਜੋ ਵੀ ਸੇਵਾ ਜਿਸ ਦੇ ਹਿੱਸੇ ਆਉਂਦੀ ਹੈ, ਰਲ ਮਿਲ ਕੇ ਇਹਨਾਂ ਬੂਟਿਆਂ ਨੂੰ ਪਾਲਣਾ ਹੈ। ਸੋ ਸਾਰਿਆਂ ਨੂੰ ਇਹ ਪੁਰਜੋਰ ਬੇਨਤੀ ਹੈ, ਸਾਰਿਆਂ ਨੇ ਰਲ ਮਿਲ ਕੇ ਇਹ ਹਿੱਸਾ ਆਪਣਾ ਸਹਿਯੋਗ ਦੇਣਾ ਹੈ। ਸੋ ਫਿਰ ਪਰਮਾਤਮਾ ਦਾ ਸ਼ੁਕਰਾਨਾ, ਜਿਨ੍ਹਾਂ ਨੇ ਇਸ ਸੇਵਾ ਦੇ ਵਿੱਚ ਹਿੱਸਾ ਪਾਇਆ ਹੈ, ਆਪਣਾ ਜਿਸ ਤਰ੍ਹਾਂ ਦਾ ਵੀ ਸਹਿਯੋਗ ਦਿੱਤਾ ਹੈ, ਸਾਰਿਆਂ ਦਾ ਕੋਟਾਨ ਕੋਟ ਧੰਨਵਾਦ, ਸ਼ੁਕਰਾਨਾ ਹੈ। ਸੋ ਪਰਮਾਤਮਾ ਇਸ ਤਰ੍ਹਾਂ ਦੇ ਉਪਰਾਲੇ ਉੱਦਮ ਬਖਸ਼ਦਾ ਰਵੇ। ਹੋਰ ਵੀ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਣ, ਜੋ ਸਮੇਂ ਦੀ ਲੋੜ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਹਰਿਆਵਲ ਜੋ ਜ਼ਰੂਰੀ ਹੈ, ਇਸ ਨੂੰ ਵਧਾਇਆ ਜਾਵੇ ਤੇ ਪੌਦੇ ਲਗਾਏ ਜਾਣ। ਸੋ ਇਸ ਬੇਨਤੀ ਨੂੰ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।